ਅੱਜ ਦੀਆਂ ਜਿਹੜੀਆਂ ਸਾਡੀਆਂ ਮੰਗਾਂ ਸਨ ਨਾ, ਅਸਲ 'ਚ ਇਹ ਤਾਂ ਸਿਰਫ ਇਹੀ ਸਨ ਕਿ ਜਿਹੜਾ ਸਰਕਾਰ ਨੇ ਜ਼ਬਰ ਕੀਤਾ ਹੈ, 19 ਤਾਰੀਖ ਨੂੰ ਕਿਸਾਨਾਂ ਨੂੰ ਮੀਟਿੰਗ 'ਚ ਬੁਲਾ ਕੇ ਮੀਟਿੰਗ 'ਚੋਂ ਵਾਪਸ ਆਉਂਦਿਆਂ ਨੂੰ ਅਰੈਸਟ ਕਰ ਲਿਆ ਤੇ ਬਾਅਦ ਦੇ ਵਿੱਚ ਜਿਹੜੇ ਮੋਰਚੇ ਸਨ ਉੱਥੇ ਇੰਨਾ ਖੜਦੂ ਪਾਇਆ, ਹੱਦ ਤੋਂ ਵੀ ਜ਼ਿਆਦਾ ਅਰੈਸਟ ਕਰ ਲਏ, ਸਮਾਨ ਤੋੜਤਾ, ਭੰਨਤਾ, ਖੱਡਿਆਂ 'ਚ ਗੇਰਤਾ ਖਤਾਨਾਂ ਦੇ ਵਿੱਚ, ਮਤਲਬ ਬਹੁਤ ਵੱਡੀ ਬਰਬਾਦੀ ਕੀਤੀ ਉਧਰ ਸਰਕਾਰ ਨੇ। ਉਹਦੇ ਰੋਸ ਵਜੋਂ ਅਸੀਂ ਅੱਜ ਦਾ ਦਿਨ ਜਿਹੜਾ ਹੈ ਇਹ ਰੱਖਿਆ ਸੀ ਜਬਰ ਵਿਰੋਧੀ ਦਿਵਸ। ਜਬਰ ਵਿਰੋਧੀ ਦਿਨ ਅੱਜ ਮਨਾ ਰਹੇ ਹਾਂ ਅਸੀਂ ਸਰਕਾਰ ਦੇ ਖਿਲਾਫ। ਤੇ ਇੱਕ ਮੈਂ ਗੱਲ ਕਹਿੰਦਾ ਵੀ ਇੱਕ ਸਾਰਿਆਂ ਨੂੰ ਸੱਦਾ ਦਿੱਤਾ ਸੀ ਇਕੱਠਾ ਸੀ, ਟੋਟਲ ਜਿੰਨੀਆਂ ਜਥੇਬੰਦੀਆਂ ਨੇ ਪੰਜਾਬ ਦੇ ਅੰਦਰ, ਵੀ ਸਾਰੇ ਇਕੱਠੇ ਹੋ ਕੇ ਆਓ ਤਾਂ ਆਪਾਂ ਲੜਾਈ ਲੜ ਸਕਦੇ ਹਾਂ। ਕੱਲੇ ਕੱਲੇ ਨੂੰ ਤਾਂ ਸਰਕਾਰ ਕੁੱਟੇਗੀ, ਕੱਲੇ ਕੱਲੇ ਨੂੰ ਕੁੱਟੂਗੀ, ਰੋਣ ਵੀ ਨਹੀਂ ਦੇਣਾ। ਪਰ ਉਹ ਅੱਜ ਅਸੀਂ ਕਹਿੰਦੇ ਹਾਂ ਕਿ ਬਹੁਤ ਵੱਡੀ ਗੱਲ ਹੈ, ਖੁਸ਼ੀ ਵਾਲੀ ਗੱਲ ਹੈ। ਅੱਜ ਬਹੁਤ ਜਥੇਬੰਦੀਆਂ ਆਈਆਂ ਤੇ ਕੁਝ ਜਿਹੜੀਆਂ ਜਥੇਬੰਦੀਆਂ ਸਾਡੇ ਤੋਂ ਕਾਫੀ ਦੇਰ ਦੀਆਂ ਬਾਹਰ ਸਨ, ਜਿਵੇਂ ਆਜ਼ਾਦ ਵਾਲੇ ਆ ਗਏ, ਉਹ ਵੀ ਤਿੰਨ ਚਾਰ ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਨੇ। ਇੱਕ ਸਭ ਤੋਂ ਵੱਡੀ ਜਿੱਤ ਜਿਹੜੀ ਮੈਂ ਕਹਿੰਦਾ ਕਿ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਹੋਈ ਹੈ ਕਿ ਸਰਕਾਰ ਤੇ ਇੰਨਾ ਦਬਾਅ ਬਣ ਗਿਆ ਇਸ ਪ੍ਰੋਗਰਾਮ ਦਾ 28 ਮਾਰਚ ਵਾਲੇ ਦਾ, ਸਰਕਾਰ ਨੂੰ ਰਾਤ, ਅੱਧੀ ਰਾਤ ਸਰਕਾਰ ਨੂੰ ਬੰਦੇ ਸਾਡੇ ਉਹ ਛੱਡਣੇ ਪਏ। ਸਾਡੀ ਇਹੀ ਮੰਗ ਸੀ ਮੇਨ ਵੀ ਪਹਿਲਾਂ ਬੰਦੇ ਰਿਹਾਅ ਕੀਤੇ ਜਾਣ। ਜਿਹੜੀ ਮੀਟਿੰਗ ਸੀ ਉਦੋਂ ਤਾਂ ਹੀ ਅਸੀਂ ਮੀਟਿੰਗ ਦੇ ਵਿੱਚ ਨਹੀਂ ਸੀ ਗਏ ਸਰਕਾਰ ਵਾਲੀ 'ਚ, 21 ਵਾਲੀ 'ਚ, ਵੀ ਪਹਿਲਾਂ ਬੰਦੇ ਰਿਹਾਅ ਕਰੋ, ਮਾਹੌਲ ਪੈਦਾ ਕਰੋ ਮੀਟਿੰਗਾਂ ਵਾਲਾ। ਜਿੰਨਾ ਚਿਰ ਮੀਟਿੰਗਾਂ ਵਾਲਾ ਮਾਹੌਲ ਨਹੀਂ ਪੈਦਾ ਹੁੰਦਾ, ਤੁਹਾਡੇ ਨਾਲ ਬਹਿਣ ਦਾ ਕੋਈ ਫਾਇਦਾ ਨਹੀਂ। ਤੁਸੀਂ ਆਪਣਾ ਵਿਸ਼ਵਾਸ ਗਵਾ ਚੁੱਕੇ ਹੋ, ਪੰਜਾਬ 'ਚੋਂ ਤੁਹਾਡਾ ਵਿਸ਼ਵਾਸ ਖਤਮ ਹੋ ਚੁੱਕਾ ਹੈ, ਤੁਹਾਡੇ ਤੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ। ਇਸ ਕਰਕੇ ਉਧਰ ਅਸੀਂ ਮੀਟਿੰਗ 'ਚ ਨਹੀਂ ਗਏ। ਇਹ ਮੰਗਾਂ ਰੱਖੀਆਂ ਸੀ ਵੀ ਪਹਿਲਾਂ ਸਾਡੇ ਬੰਦੇ ਬਿਨਾਂ ਸ਼ਰਤ ਰਿਹਾਅ ਕਰੋ ਤੇ ਬਾਕੀ ਅਗਲੀ ਗੱਲ ਹੈ ਕਿ ਸਮਾਨ ਜਿਹੜਾ ਕਿਸੇ ਦਾ ਖੱਜਲ ਖੁਆਰ ਹੋ ਗਿਆ, ਨਹੀਂ ਮਿਲਦਾ ਪਿਆ, ਉਹ ਉਹਨਾਂ ਨੂੰ ਸਮਾਨ ਦਿਓ। ਤੇ ਸਰਕਾਰ ਇਸ ਗੱਲ ਤੇ ਮਹਿਸੂਸ ਵੀ ਕਰੇ ਕਿ ਸਾਥੋਂ ਗਲਤੀ ਹੋਈ ਹੈ। ਇਹ ਸਾਡੀਆਂ ਮੰਗਾਂ ਸਨ। ਪਰ ਸਾਡੀ ਵੱਡੀ ਜਿੱਤ ਅੱਜ ਜਿਹੜੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹ ਇਹ ਹੋਈ ਹੈ ਕਿ ਜਿਹੜਾ ਸਰਕਾਰ ਨੇ ਅੱਧੀ ਰਾਤ ਨੂੰ ਬੰਦੇ ਛੱਡੇ, ਅੱਜ ਤੱਕ ਕਦੇ ਐ ਨਹੀਂ ਹੋਇਆ। ਰਾਤ ਨੂੰ ਬੰਦੇ ਨਹੀਂ ਕੱਢਦੇ ਹੁੰਦੇ ਜੇਲ੍ਹ ਚੋਂ, ਸ਼ਾਮ ਨੂੰ ਕੱਢਦੇ ਹੁੰਦੇ ਨੇ ਜਾ ਕੇ, ਸਾਰਾ ਦਿਨ ਕਾਰਵਾਈ ਕੀਤੀ, ਸ਼ਾਮਾਂ ਨੂੰ ਕੱਢੇ। ਸਰਕਾਰ ਨੇ ਅੱਧੀ ਰਾਤ ਲੋਕਾਂ ਦੇ ਰੋਹ ਤੋਂ ਡਰਦਿਆਂ ਉਹ ਬੰਦੇ ਜਿਹੜੇ ਨੇ ਸਾਡੇ ਆਗੂ ਅੱਧੀ ਰਾਤ ਕੱਢੇ ਨੇ ਬਾਹਰ। ਬਹੁਤ ਵੱਡੀ ਜਿੱਤ ਹੈ। ਤੇ ਇਹ ਗੱਲ ਸਾਡੀ ਪਹੁੰਚਾਈ ਕਿਹਨੇ? ਇਹ ਤੁਹਾਡੀ ਪ੍ਰੈਸ ਵਾਲਿਆਂ ਨੇ, ਤੁਹਾਡਾ ਅਸੀਂ ਧੰਨਵਾਦ ਕਰਦੇ
ਤੇ ਪ੍ਰਧਾਨ ਜੀ, ਜਿਵੇਂ ਟਰਾਲੀਆਂ ਦਾ ਮਸਲਾ ਆ ਰਿਹਾ ਮਾਮਲਾ ਅੱਗੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਉਹ ਵੇਖੋ, ਅਸੀਂ ਵੀ ਘੋਖ ਕਰਦੇ ਆਂ ਪਏ ਵੀ ਸੱਚਾਈ ਕਿੱਥੇ ਹੈ, ਠੀਕ ਹੈ। ਜੇ ਕਿਸੇ ਨੇ ਟਰਾਲੀਆਂ ਆਗੂ ਜ਼ਿੰਮੇਵਾਰ ਨੇ ਲੁਕੋਈਆਂ ਨੇ, ਉਹਨੇ ਚੋਰੀ ਕੀਤੀਆਂ ਨੇ, ਬੜੀ ਮਾੜੀ ਗੱਲ, ਇਦੂੰ ਘਟਨਾ ਮਾੜੀ ਹੋ ਨਹੀਂ ਸਕਦੀ ਕੋਈ ਵੀ। ਜੇ ਕਿਸੇ ਜ਼ਿੰਮੇਵਾਰ ਬੰਦੇ ਨੇ ਲੁਕੋਈਆਂ ਨੇ, ਕਿਉਂਕਿ ਅੱਜ ਆਪਣੇ ਸਪਸ਼ਟੀਕਰਨ ਵੀ ਅਗਲੇ ਦੇ ਰਹੇ ਆ, ਜੇ ਕਿਸੇ ਨੇ ਲੁਕੋਈਆਂ ਨੇ ਤੇ ਇਦੂੰ ਮਾੜੀ ਗੱਲ ਕੋਈ ਨਹੀਂ ਕੋਈ ਵੀ, ਤੇ ਨਜਾਇਜ਼ ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ। ਟਰਾਲੀਆਂ ਗੁੰਮ ਜ਼ਰੂਰ ਹੋਈਆਂ ਨੇ। ਕੱਲ੍ਹ ਵੀ ਇੱਕ ਵੀਡੀਓ ਆ ਰਹੀ ਸੀ ਕਿ ਬਲਬੇੜੇ ਦੇ ਨੇੜੇ ਇੱਕ ਪਿੰਡ ਦੇ ਵਿੱਚੋਂ ਟਰਾਲੀ ਨੂੰ ਪੇਂਟ ਕਰਕੇ, ਚੱਕਿਆਂ ਨੂੰ ਵੀ ਪੇਂਟ ਜਿਹਾ ਕਰਕੇ, ਰਿਮਾਂ ਜਿਹਾਂ ਨੂੰ ਵੀ, ਤੇ ਸਾਰੀ ਟਰਾਲੀ ਨੂੰ ਪੇਂਟ ਕਰਕੇ ਬਾਹਰ ਖਿਲਾਰੀ ਹੋਈ ਕਿਸੇ ਨੇ, ਉਹ ਵੀ ਪਤਾ ਲੱਗਿਆ। ਇਹ ਗਲਤ ਗੱਲਾਂ ਨੇ। ਇਹ ਤਾਂ ਇੱਕ ਗੰਦ ਖਾਣ ਵਾਲੀ ਗੱਲ ਹੈ, ਇਹਦੇ ਨਾਲ ਕੁਝ ਨਹੀਂ ਬਣਨਾ। ਜੇ ਕਿਸੇ ਦੇ ਹੱਥੀਂ ਟਰਾਲੀ ਆਉਂਦੀ ਜਾਂ ਕਿਸੇ ਦਾ ਸਮਾਨ ਆਉਂਦਾ, ਉਸ ਸੰਯੁਕਤ ਮੋਰਚੇ ਨੂੰ, ਉਹਨਾਂ ਦੋਵਾਂ ਮੋਰਚਿਆਂ ਨੂੰ ਉਹ ਦਿੱਤਾ ਜਾਵੇ। ਚੋਰੀ ਕਰਨ ਨਾਲ ਕੁਝ ਨਹੀਂ ਬਣਨਾ। ਹਮੇਸ਼ਾ ਉਸ ਪਰਮਾਤਮਾ ਦੇ ਦਿੱਤਿਆਂ ਪਾਰ ਲੱਗਣਾ, ਚੋਰੀ ਨਾਲ ਕਦੀ ਵੀ ਨਹੀਂ ਗੁਰਜਿਆ। ਇਸ ਕਰਕੇ ਨਹੀਂ ਹੋਣਾ ਚਾਹੀਦਾ। ਜੇ ਕਿਸੇ ਨੇ ਲੁਕਾਇਆ ਤਾਂ ਦੇਣਾ ਚਾਹੀਦਾ।
ਪਟਿਆਲਾ, ਮੈਂ ਸੰਯੁਕਤ ਕਿਸਾਨ ਮੋਰਚੇ ਤੇ ਕਿਰਤੀ ਕਿਸਾਨ ਯੂਨੀਅਨ ਦਾ ਆਗੂ।
ਜਿਹੜਾ ਧਰਨਾ ਲਾਇਆ, ਮੰਗਾਂ ਦੱਸੋ ਕੀ ਹੈ, ਕਿਵੇਂ ਜਿਹੜੇ
ਅੱਜ ਸੰਯੁਕਤ ਕਿਸਾਨ ਮੋਰਚੇ ਨੇ ਜਬਰ ਵਿਰੋਧੀ ਦਿਨ ਸਾਰੇ ਦੇਸ਼ 'ਚ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਧਰਨੇ ਰੱਖੇ ਨੇ। ਜੋ ਕਿਸਾਨ ਲਹਿਰ ਦੇ ਉੱਪਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਹਮਲਾ ਬੋਲਿਆ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਸੀ, ਸਾਡਾ ਚੰਡੀਗੜ੍ਹ ਕੂਚ ਹੈ ਜਿਹੜਾ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ, ਸ਼ੰਭੂ ਖਨੌਰੀ ਦੇ ਜਿਹੜੇ ਧਰਨੇ ਨੇ ਉਹ ਜ਼ਬਰ ਦੇ ਜ਼ੋਰ ਚੁਕਾਏ ਨੇ। ਇਹਨਾਂ ਸਾਰੀਆਂ ਗੱਲਾਂ 'ਚੋਂ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਉਣ ਲਈ, ਇਹਨਾਂ ਗੱਲਾਂ ਤੇ ਰੋਸ ਜ਼ਾਹਰ ਕਰਨ ਲਈ ਅੱਜ ਸਾਰੇ ਦੇਸ਼ 'ਚ ਇਹ ਧਰਨੇ ਆ ਜਿਹੜੇ ਹੋ ਰਹੇ।
ਅਗਲਾ ਸਟੈਪ ਕੀ ਹੋਊਗਾ?
ਦੇਖੋ, ਅੱਜ ਅਸੀਂ ਇਹ ਸਮਝਦੇ ਹਾਂ ਕਿ ਇਸ ਰੋਸ ਦਾ ਇੱਕ ਅਸਰ ਸੀ, ਜਿਸ ਕਰਕੇ ਗ੍ਰਿਫਤਾਰ ਕੀਤੇ ਸਾਰੇ ਕਿਸਾਨ ਰਿਹਾ ਕੀਤੇ ਨੇ। ਔਰ ਫਰਦਰ ਅਸੀਂ ਅੱਗੇ ਪੰਜਾਬ ਦੇ ਸਾਰੇ ਆਵਾਮ 'ਚ ਜੋ ਇਸ ਸਮੇਂ ਅਮਰੀਕਾ ਨਾਲ ਮੁਕਤ ਵਪਾਰ ਦੀਆਂ ਗੱਲਾਂ ਚੱਲ ਰਹੀਆਂ ਨੇ, ਉਸ ਦੇ ਖਿਲਾਫ ਇੱਕ ਲੈ ਕੇ ਜਾਵਾਂਗੇ ਗੱਲ, ਕਿਉਂਕਿ ਜੇ ਅਮਰੀਕਾ ਨਾਲ ਇਹ ਜਿਹਾ ਫ੍ਰੀ ਟ੍ਰੇਡ ਐਗਰੀਮੈਂਟ ਹੁੰਦਾ ਆ ਤਾਂ ਇਹ ਖੇਤੀ ਨੂੰ ਹੀ ਨਹੀਂ ਤਬਾਹ ਕਰੂਗਾ, ਇਹ ਹੋਰ ਬਹੁਤ ਸਾਰੇ ਜਿਹੜੇ ਡੇਅਰੀ ਦੇ ਧੰਦਾ ਤੇ ਛੋਟੇ ਕਾਰੋਬਾਰੀਆਂ ਦਾ ਨੁਕਸਾਨ ਕਰੂਗਾ।
ਧਰਨਾ ਕਦੋਂ ਤੱਕ ਜਾਰੀ ਰਹੂਗਾ?
ਇਹ ਅੱਜ ਦੀ ਇੱਕ ਦਿਨ ਦੀ ਕਾਲ ਹੈ, 3 ਵਜੇ ਤੱਕ ਇਹ ਚੱਲੂਗਾ, 3 ਵਜੇ ਸਮਾਪਤ ਹੋਊਗਾ।